ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਣਕ ਦੀ ਪੀਲੀ ਕੁੰਗੀ ਦੇ ਬਾਰੇ, ਤੇ ਵੀਡੀਓ ਸਾਰੀ ਧਿਆਨ ਨਾਲ ਸੁਣ ਲਿਓ, ਸਾਰੀ ਜਾਣਕਾਰੀ ਦੱਸਾਂਗੇ, ਕਿਹੜੀ ਸਪਰੇਅ ਸਹੀ ਰਹੂਗੀ, ਕਿਵੇਂ ਕੀ ਇਹਦਾ ਹੱਲ ਆ, ਕਿਦੋਂ ਇਹਦੀ ਰੋਕਥਾਮ ਕਰੀਏ, ਸਾਰਾ ਕੁਝ A to Z ਇਹਦੇ ਬਾਰੇ 'ਚ ਆਪਾਂ ਜਾਣਕਾਰੀ ਦੇਵਾਂਗੇ। ਤੇ ਬਈ ਇਹ ਕਿਸੇ ਦੇ ਕੋਈ ਤਜਰਬੇ ਨਹੀਂ, ਮੇਰੇ ਆਪ ਦੇ ਪਰਸਨਲ ਤਜਰਬੇ ਆ ਜਿਹੜੇ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜੇ ਕੋਈ ਬੰਦਾ ਰਿਸਕ ਲੈਂਦਾ ਬਈ, ਆਪਦੇ ਤੌਰ ਤੇ ਲੈ ਲੇ, ਮੈਂ ਉਹਨੂੰ ਐ ਨਹੀਂ ਕਹਿੰਦਾ ਮੇਰੀ ਵੀਡੀਓ ਦੇਖ ਕੇ ਤੁਸੀਂ ਇਹ ਰਿਸਕ ਲੈ ਲਓ, ਹਨਾ। ਵੀ ਕੋਈ ਵੀ ਕਿਸੇ ਵੀ ਚੱਕਰ, ਕੋਈ ਵੀ ਸਿਸਟਮ, ਜੇ ਕੋਈ ਮੈਂ ਤੁਹਾਨੂੰ ਕਹਿਣਾ ਗਾ, ਮੈਂ ਪਹਿਲਾਂ ਵੀ ਕਈ ਵੀਡੀਓ 'ਚ ਕਹਿਣਾ ਹੁੰਦਾ ਗਾ ਵੀ ਆਪਦਾ ਬਈ ਥੋੜ੍ਹੇ ਵਾਹਣ 'ਤੇ ਕਰਕੇ ਦੇਖ ਲਿਓ, ਜੇ ਤੁਹਾਡੇ ਸਹੀ ਲੱਗਦਾ ਗਾ ਤਾਂ ਗਾਹਾਂ ਨੂੰ ਵਧਾ ਲਿਓ, ਕਨਾਲ ਅੱਧੀ ਕਨਾਲ ਜਿੰਨਾ ਤੁਹਾਡਾ ਬਜਟ ਆ। ਮੇਰੇ ਪਿੱਛੇ ਲੱਗ ਕੇ ਕਦੇ ਤੁਸੀਂ ਆਪਦੀ ਫਸਲ ਖਰਾਬ ਕਰ ਲਓ, ਕੱਲ੍ਹ ਨੂੰ ਤੁਸੀਂ ਮੈਨੂੰ ਖਿੱਚੀ ਫਿਰੋ, ਉਹ ਗੱਲ ਦਾ ਕੋਈ ਫਾਇਦਾ ਨਹੀਂ। ਅਤੇ ਕਣਕ ਦੇ ਵਿੱਚ ਪੀਲੀ ਕੁੰਗੀ ਦਾ ਹੁਣ ਟਾਈਮ ਹੀ ਚੱਲੀ ਜਾਂਦਾ ਲਗਭਗ, ਅਤੇ ਆਹ ਮਾਰਚ ਦੇ ਮਹੀਨੇ ਵਿੱਚ ਪੈਣ ਦਾ ਅਸਾਰ ਜ਼ਿਆਦਾ ਹੁੰਦੇ ਆ ਥੋੜ੍ਹੇ ਜਿਹੇ ਇਹਦੇ। ਅਤੇ ਮਾਰਚ ਦਾ ਮਹੀਨਾ ਜੇ ਲੰਘ ਗਿਆ, ਅਪ੍ਰੈਲ ਚੱਲ ਪਈ ਬਈ, ਫਿਰ ਤਾਂ ਚਾਹੇ ਪੈ ਜੇ ਨਾ ਪਵੇ, ਫਿਰ ਤਾਂ ਕੋਈ ਚੱਕਰ ਨਹੀਂ ਹੁੰਦਾ। ਵੀ ਆਹ ਵੀਹ ਮਾਰਚ ਤੋਂ ਲੈ ਕੇ ਅਤੇ ਤੀਹ ਮਾਰਚ ਤੱਕ, ਪੱਚੀ ਕੁ ਮਾਰਚ ਤੱਕ ਵੀ ਜ਼ਿਆਦਾ ਨੁਕਸਾਨ ਕਰਨ ਦੇ ਅਸਾਰ ਹੁੰਦੇ ਥੋੜ੍ਹੇ ਜਿਹੇ। ਵੀ ਖੈਰ ਹੁਣ ਜਿਹੜੇ ਹਿਸਾਬ ਨਾਲ ਆਪਣੇ ਮੌਸਮ ਮਾਸਮ ਹੋ ਗਿਆ ਅਤੇ ਬੀਆਂ ਬੂਆਂ ਦਾ ਫਰਕ ਪੈ ਗਿਆ ਬਈ, ਪੀਲੀ ਕੁੰਗੀ ਦੇ ਅਟੈਕ ਬਹੁਤ ਘੱਟ ਗਏ। ਹੁਣ ਵਿੱਚ ਭਰਾ ਤਾਂ ਦੇਖਦੇ ਹੈ ਨਹੀਂ ਫਸਲ ਜਾ ਕੇ, ਬਸ ਇੱਕ ਘਰ ਨੇ ਸਪਰੇਅ ਕਰਤੀ, ਚਲੋ ਜੀ ਚੱਕ ਲਓ ਢੋਲੀਆਂ, ਪੀਲੀ ਕੁੰਗੀ ਤਾਂ ਪੈ ਗਈ ਕਣਕ ਨੂੰ ਅਤੇ ਸਪਰੇਅ ਕਰੀਏ। ਅਤੇ ਬਾਈ ਐਂ ਨਹੀਂ ਹੁੰਦਾ, ਆਪਦੇ ਖੇਤ ਦਾ ਗੇੜਾ ਮਾਰਿਆ ਕਰੋ, ਗੌਰ ਕਰਿਆ ਕਰੋ, ਦੇਖਿਆ ਕਰੋ। ਜੇ ਤੁਹਾਡੇ ਕਿਤੇ ਇੱਕ ਅੱਧੀ ਧੌੜੀ 'ਚ ਪੀਲੀ ਕੁੰਗੀ ਹੈਗੀ ਆ ਹਨਾ, ਉਹ ਉਨੀ ਕੁ ਧੌੜੀ 'ਚ ਸਪਰੇਅ ਮਾਰਤੀ, ਸਾਰੇ ਵਾਹਣ 'ਤੇ ਖਰਚਾ ਨਾ ਕਰਿਆ ਕਰੋ। ਆਪਣਾ ਵੀਡੀਓ ਪਾਉਣ ਦਾ ਵੀ ਮੰਤਵ ਵੀ ਇਹ ਹੈਗਾ ਵੀ ਜੇ ਆਪਣੇ ਜ਼ਿਮੀਂਦਾਰ ਭਰਾ ਦਾ ਖਰਚਾ ਕਿਸੇ ਦਾ ਵੀ, ਜੇ ਕੋਈ ਆਪਣਾ ਬੰਦਾ, ਇੱਕ ਬੰਦਾ ਵੀ ਆਪਣਾ ਵੀਡੀਓ ਦੇਖਦਾ ਹਨਾ, ਵੀ ਉਹਦਾ ਖਰਚਾ ਬਚੇ ਯਾਰ ਵੱਧ ਤੋਂ ਵੱਧ, ਕਿਸੇ ਨਾ ਕਿਸੇ ਲੋੜ 'ਤੇ ਆਪਾਂ ਆਪਦਾ ਤਜਰਬਾ ਦੱਸ ਕੇ ਉਹਨੂੰ ਯਾਰ ਦੱਸ ਸਕੀਏ, ਅਤੇ ਜੇ ਉਹ ਥੋੜ੍ਹੇ ਵਾਹਣ 'ਤੇ ਅਜਮਾ ਕੇ ਦੇਖਣਾ ਚਾਹੇ ਤਾਂ ਉਹ ਪਾਸ ਹੋ ਜੇ ਉਹ ਚੀਜ਼ 'ਚ। ਇਹੀ ਆਪਣਾ ਵੀਡੀਓ ਪਾਉਣ ਦਾ ਮੰਤਵ ਹੈਗਾ। ਐਂ ਕੋਈ ਚੱਕਰ ਨਹੀਂ ਫਲਾਨਾ ਟੈਕਨੀਕਲ ਜੀ, ਫਲਾਨੀ ਸਪਰੇਅ ਜੀ, ਫਲਾਨਾ ਧੌਂਕਾ ਜੀ, ਮੈਂ ਤੁਹਾਨੂੰ ਊਈਂ ਅੰਗਰੇਜ਼ੀ ਵਾਲੀ ਭਾਸ਼ਾ 'ਚ ਉਲਝਾਈ ਜਾਵਾਂ, ਉਹ ਗੱਲਾਂ 'ਚ ਬਈ ਆਪਾਂ ਦੂਰ ਆ। ਆਪਾਂ ਤਾਂ ਸਿੱਧੇ ਪੰਜਾਬੀ ਭਾਸ਼ਾ ਦੇ ਵਿੱਚ ਸਮਝਾਉਣ ਖਾਤਰ, ਲੋਕਾਂ ਦੇ ਦਿਮਾਗ 'ਚ ਗੱਲ ਪਾਉਣ ਖਾਤਰ ਜ਼ਿਮੀਂਦਾਰ ਦੇ ਚੈਨਲ ਚਲਾਇਆ ਹੈਗਾ। ਅਤੇ ਬਾਈ ਸਾਰਿਆਂ ਤੋਂ ਪਹਿਲਾਂ ਤਾਂ ਵੀ ਪੀਲੀ ਕੁੰਗੀ ਦਾ ਅਟੈਕ, ਜਿਵੇਂ ਆਹ ਦੋ ਸੌ ਬਾਈ ਹੋਰ ਨਵੇਂ, ਜੇ ਤੁਸੀਂ ਨਵਾਂ ਵੀ ਬੀਜਦੇ ਹੋ ਯਾਰ, ਵੀ ਉਹਦੇ 'ਤੇ ਬਹੁਤ ਥੋੜ੍ਹਾ ਅਟੈਕ ਆ। ਜਿਹੜੀਆਂ ਪੁਰਾਣੀਆਂ ਵਰਾਇਟੀਆਂ ਰਹੀਆਂ ਤੀਹ ਛਿਆਸੀ ਉਨੱਤੀ ਸਤਾਹਠ, ਉਹਨਾਂ 'ਤੇ ਅਟੈਕ ਆ ਸਕਦਾ ਕਿ ਕਿਉਂ ਉਹ ਚਿਰ ਦੀਆਂ ਪੁਰਾਣੀਆਂ ਵਰਾਇਟੀਆਂ ਨੇ, ਅਤੇ ਉਹਦੇ ਬਾਰੇ ਆਪਾਂ ਕੁਛ ਕਹਿ ਨਹੀਂ ਸਕਦੇ। ਅਤੇ ਜਿਹੜਾ ਇਹ ਹੈਗਾ ਵੀ ਨਵੇਂ ਬੀਜ ਹੈਗੇ, ਇਹਨਾਂ ਦਾ ਸਿਸਟਮ ਕੁਛ ਹੋਰ ਹੁੰਦਾ ਗਾ, ਇਹ ਵੀ ਟਾਕਰਾ ਕਰਦੇ ਹੈਗੇ ਲਗਭਗ ਪੀਲੀ ਕੁੰਗੀ ਦਾ। ਅਤੇ ਬਈ ਉਹ ਆਪਣੇ ਸਾਰੇ ਭਰਾਵਾਂ ਨੂੰ ਪਤਾ ਕੀ ਨਿਸ਼ਾਨੀਆਂ ਇਹਦੀਆਂ, ਵੀ ਪੱਤਿਆਂ ਦੇ ਉੱਤੇ ਇੱਥੇ ਬਸਾਰ ਜਾਂ ਹਲਦੀ ਜਿਹੀ ਆ ਜਾਂਦੀ ਹੁੰਦੀ ਹੈ ਪੀਲੇ ਰੰਗ ਦੀ, ਉਹ ਪੀਲੀ ਕੁੰਗੀ ਕਹਿ ਦਿੰਦੇ ਆ ਉਹਨੂੰ। ਤੇ ਬਈ ਆਪਾਂ ਖੈਰ ਅੱਜ ਤੱਕ ਜਿਹੜਾ ਮੇਰਾ ਆਪਦਾ ਤਜਰਬਾ ਹੈਗਾ ਵੀ ਅਸੀਂ ਅੱਜ ਤੱਕ ਪੀਲੀ ਕੁੰਗੀ ਵਾਲੀ ਸਪਰੇਅ ਕਰੀ ਨਹੀਂ ਕਣਕ ਤੇ ਕੋਈ ਵੀ। ਸਾਡੇ ਪੈਂਦੀ ਆ ਮਾੜੀ ਮੋਟੀ ਪੀਲੀ ਕੁੰਗੀ, ਅਸੀਂ ਗੌਰ ਕਰਦੇ ਹਾਂ ਉਹਦੇ ਖੇਤ ਦੀ, ਦੇਖਦੇ ਹਾਂ ਗੇੜਾ ਗੂੜਾ ਦੇ ਕੇ। ਪੈਂਦੀ ਵੀ ਉੱਥੇ ਜਿੱਥੇ ਕਿਤੇ ਪਾਣੀ ਪੂਣੀ ਲਾਉਣ ਵੇਲੇ ਵੱਧ ਖੂੰਜੇ ਖਾਂਜੇ 'ਚ ਪਾਣੀ ਖੜ੍ਹ ਜੇ, ਨੀਵੇਂ ਥਾਂ 'ਚ ਜਿੱਥੇ ਕਣਕ ਕਮਜ਼ੋਰ ਆ, ਬੂਟਾ ਕਮਜ਼ੋਰ ਆ, ਕੋਈ ਤੱਤਾਂ ਦੀ ਘਾਟ ਰਹੀ ਹੋਈ ਆ, ਉੱਥੇ ਪੈ ਵੀ ਜਾਂਦੀ ਆ। ਜੇ ਮੈਂ ਕਹਿੰਦਾ ਵੀ ਸਾਡੇ ਪੈਂਦੀ ਵੀ ਹੈ ਨਹੀਂ, ਮਾੜਾ ਮੋਟਾ ਅਟੈਕ ਆ, ਉੱਥੇ ਅਸੀਂ ਉਨੇ ਕੁ ਥਾਂ 'ਚ ਢੋਲੀ ਨਾਲ ਸਪਰੇਅ ਮਾਰ ਦਿੰਦੇ ਹੁੰਦੇ ਆ। ਵੀ ਤੁਸੀਂ ਵੀ ਜੇ ਚਾਹੋ ਇਸ ਲੋਟ ਦਾ ਕਰ ਸਕਦੇ ਹੋਗੇ ਸਿਸਟਮ, ਵੀ ਜੇ ਤੁਸੀਂ ਮਨ ਖੜਾ ਸਕਦੇ ਹੋ ਆਪਦਾ। ਜੇ ਤੁਹਾਡਾ ਬਾਈ ਮਨ ਖੜਦਾ ਨਹੀਂਗਾ, ਤੁਹਾਨੂੰ ਆਏਂ ਆ ਵੀ ਪੀਲੀ ਕੁੰਗੀ ਸਾਡੀ ਕਣਕ ਨਾ ਖਰਾਬ ਕਰਦੇ, ਤੁਸੀਂ ਬੇਝਿਜਕ ਸਪਰੇਅ ਕਰ ਸਕਦੇ ਹੋ। ਟਿਲਟ ਦਵਾਈ ਆਉਂਦੀ ਹੈ ਜਿਹੜੀ ਆਪਣੀ ਆਮ ਬਹੁਤ ਚਿਰ ਦੇ ਆਪਾਂ ਵਰਤਦੇ ਆ, ਵਧੀਆ ਕੰਟਰੋਲ ਕਰਦੀ ਆ। ਐਮੀ ਸਟਾਰ ਟੌਪ ਵੀ ਵਧੀਆ ਇਹ 'ਤੇ ਯਾਰ, ਕੋਈ ਮਰਜ਼ੀ ਦਵਾਈ ਫੰਗੀਸਾਈਡ ਆ ਪਾ ਲਓ। ਵੀ ਯਾਰ ਜਿਹੜਾ ਇਹ ਫੰਗਸ ਹੁੰਦੀ ਇੱਕ ਰਕਮ ਦੀ, ਜੇ ਇਹ ਪਏਗੀ ਤੁਹਾਡੇ ਤੇ ਵਾਹਣ ਦੇ ਵਿੱਚ ਆਹ ਆ ਗਈ, ਵੀ ਉਹਨੂੰ ਕੋਈ ਵੀ ਦਵਾਈ ਠੀਕ ਤਾਂ ਨਹੀਂ ਕਰ ਸਕਦੀ, ਉਹਨੂੰ ਕੰਟਰੋਲ ਕਰ ਸਕਦੀ ਹੁੰਦੀ ਆ। ਤੇ ਮੇਰਾ ਤਾਂ ਵੀ ਇੰਨਾ ਕੁ ਸਿਸਟਮ ਆ ਵੀ ਜਿਹੜੇ ਮੇਰੇ ਆਪਦੇ ਤਜਰਬੇ ਆ ਵੀ ਜੇ ਕਿਤੇ ਦੌਗੀ ਪੈ ਜਾਂਦੀ, ਅਸੀਂ ਤਾਂ ਉਨੇ ਕੁ ਥਾਂ 'ਚ ਸਪਰੇਅ ਮਾਰ ਦਿੰਦੇ ਆ ਤੇ ਉੱਥੇ ਹੀ ਖੜ ਖੁੜ ਜਾਂਦੀ ਆ। ਤੇ ਜੇ ਆਉਣ ਵਾਲੇ ਟਾਈਮਾਂ 'ਚ ਵੀ ਆਹ ਬੱਦਲਬਾਈ ਰਹੇ ਕੇ ਥੋੜ੍ਹੀ ਗਰਮੈਸ਼ ਵੱਧਦੀ ਆ, ਇਹ ਵਧਣ ਦੇ ਆਸਾਰ ਵੀ ਹੋ ਸਕਦੇ ਹੈਗੇ। ਜੇ ਗਰਮੈਸ਼ ਉਹ ਹੁੰਦੀ ਹੈਗੀ ਵੀ ਮੌਸਮ ਕੂਲ ਹੁੰਦਾ ਗਾ, ਥੋੜ੍ਹੀ ਗਰਮੀ ਤੇਜ਼ ਹੁੰਦੀ ਆ, ਤੇ ਇਹ ਪੀਲੀ ਕੁੰਗੀ ਕੰਟਰੋਲ ਵੀ ਹੋ ਜਾਂਦੀ ਹੁੰਦੀ ਹੈਗੀ। ਤੇ ਆਪਣੇ ਕਣਕਾਂ ਦੇ ਵਿੱਚ ਬਈ ਆਹ ਲਾਲ ਭੁੰਡੀ ਆ ਗਈ। ਲੈ ਪਹਿਲਾਂ ਤਾਂ ਆਪਾਂ ਆਹ ਲਾਲ ਭੁੰਡੀ ਮਾਰਨ ਪਿੱਛੇ ਸਪਰੇਹਾਂ ਕਰੀ ਜਾਂਦੇ ਸੀ, ਜਿਹੜਾ ਕਿ ਇਹ ਫਾਇਦੇਮੰਦ ਆ ਗਈ ਆਪਣੀ ਕਣਕਾਂ ਦੇ। ਤੇ ਬਈ ਇਹ ਪੀਲੀ ਕੁੰਗੀ ਦਾ ਕੋਈ ਖਾਸ ਵੱਡਾ ਆਪਣੇ ਏਰੀਏ 'ਚ ਵੀ ਜਿਹੜੇ ਸਿੱਲੇ ਏਰੀਆ ਉਹਨਾਂ 'ਚ ਤੁਹਾਨੂੰ ਮੈਂ ਕੁਛ ਕਹਿ ਸਕਦਾ ਵੀ ਸਾਰਾ ਪੰਜਾਬ ਇੱਕੋ ਜਿਹਾ ਨਹੀਂ। ਮੇਰਾ ਬਠਿੰਡਾ ਜ਼ਿਲ੍ਹਾ, ਪਿੰਡ ਕੜੈਲਾ, ਵੀ ਇੱਥੇ ਆਪਣੇ ਕੋਈ ਲਵੇ ਤਵੇ ਕੋਈ ਖਾਸ ਅਟੈਕ ਹੁੰਦਾ ਨਹੀਂ। ਜਿਹੜੇ ਦਰਿਆ ਦੇ ਏਰੀਏ ਹੈਗੇ, ਸਿੱਲੇ ਏਰੀਆ, ਉੱਧਰਲੀ ਸਾਈਡ ਅਟੈਕ ਆ ਜਾਂਦਾ ਹੁੰਦਾ ਗਾ ਵੀ ਪੀਲੀ ਕੁੰਗੀ ਦਾ। ਉਹ ਆਪਦਾ ਦੇਖ ਕੇ ਉਸ ਹਿਸਾਬ ਨਾਲ ਬਚਾਅ ਕਰ ਸਕਦੇ ਆ, ਕੋਈ ਵੀ ਦਵਾਈ ਟਿਲਟ ਕਰ ਲੈਣ, ਐਮਿਸਟਾ ਟੌਪ ਕਰ ਲੈਣ, ਜੋ ਵੀ ਉਹਨਾਂ ਨੂੰ ਰਿਜ਼ਲਟ ਚੰਗਾ ਲੱਗੇ। ਤਿੰਨ ਚਾਰ ਬ੍ਰਾਂਡ ਵਧੀਆ ਚੱਲਦੇ ਹੈਗੇ ਤੇ ਉਹਨਾਂ ਦਾ ਵੀ ਆਪਾਂ ਬਾਏ ਨਾਂ ਹੀ ਦੱਸ ਦਿੰਦੇ ਹੁੰਦੇ, ਆਪਾਂ ਟੈਕਨੀਕਲਾਂ ਪਿੱਛੇ ਨਹੀਂ ਜਾਂਦੇ ਵੀ ਜੇ ਮੈਂ ਤੁਹਾਨੂੰ ਕਹਾਂ ਫਲਾਨਾ ਟੈਕਨੀਕਲ ਕੰਮ ਕਰੂ ਧੌਂਕਾ ਕੰਮ ਕਰੂਗਾ, ਬਈ ਐਡਾ ਕੋਈ ਚੱਕਰ ਨਹੀਂ ਹੁੰਦਾ, ਸਾਰਾ ਪੰਜ ਚਾਰ ਸੌ ਦਾ ਫਰਕ ਪੈਂਦਾ ਹੈਗਾ ਸਾਰੀ ਦਵਾਈ ਮਗਰ। ਤੇ ਆਪਦਾ ਦੇਖ ਕੇ ਤੁਸੀਂ ਵਧੀਆ ਦਵਾਈ ਛਿੜਕ ਲਓਗੇ, ਚੱਲ ਤੁਹਾਨੂੰ ਵਧੀਆ ਰਿਜ਼ਲਟ ਮਿਲ ਜੂਗਾ। ਜੇ ਕੋਈ ਹੁਣ ਦਵਾਈ ਤੁਸੀਂ ਮਾੜੀ ਕੰਪਨੀ ਦੀ ਪਾ ਲਈ, ਇਕੱਲਾ ਟੈਕਨੀਕਲ ਚੱਕੀ ਫਿਰੋ, ਜੇ ਉਹ 'ਚ ਹੋਈ ਨਾ ਕੁਛ। ਤੇ ਹੋਰ ਬਾਈ ਜਾਣਕਾਰੀ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।